ਸਰ ਜਿਹੜਾ ਜੇ ਅਨਕਾਉਂਟਰ ਹੋਇਆ ਹੋਇਆ ਹੈ ਸਾਡੇ ਦਾ ਕੀ ਸਟੋਰੀ ਜੀ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ 3 ਤਾਰੀਖ ਨੂੰ 11ਵੇਂ ਮਹੀਨੇ 'ਚ ਜਿਹਦੇ ਵਿੱਚ ਲੰਡਾ ਹਰੀਕੇ ਦੇ ਨਾਮ ਤੋਂ ਇੱਕ ਕਰਨ ਨਾਮ ਦੇ ਮੁੰਡੇ ਨੇ ਐ ਐਕਸਟਰਸ਼ਨ ਕਾਲ ਕੀਤੀ ਸੀ ਜਿਹਦੇ ਵਿੱਚ ਜਿਹੜਾ ਕੰਪਲੇਨੈਂਟ ਹੈਗਾ ਉਹਦੇ ਤੋਂ 10 ਲੱਖ ਰੁਪਏ ਦੀ ਫਿਰੋਤੀ ਡਿਮਾਂਡ ਕੀਤੀ ਸੀ ਤੇ ਫਿਰੋਤੀ ਤੋਂ ਬਾਅਦ ਜਿਹੜਾ ਹੈਗਾ ਉਹ ਉਹਨੇ ਬੰਦੇ ਵੇਚ ਕੇ ਉਦੇ ਘਰ ਤੇ ਪੈਟਰੋਲ ਬੰਬ ਸੁੱਤੇ ਸੀਗੇ ਇੱਕ ਇੱਕ ਪੈਟਰੋਲ ਬੰਬ ਸਵੇਰੇ ਸੁੱਟਿਆ ਗਿਆ ਉਹਦੇ ਘਰ ਤੇ ਤੇ ਇੱਕ ਬੈਟਰੋਮ ਸ਼ਾਮ ਨੂੰ ਸੁੱਟਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਪੁਲਿਸ ਨੇ ਮਕਦਮਾ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਜਿਹਦੇ ਵਿੱਚ ਜਿਹੜਾ ਹੈਗਾ ਉਹ ਸੀਸੀਟੀਵੀ ਫੁਟੇਜ ਦੇ ਐਨਾਲਿਸਿਸ ਤੋਂ ਤੇ ਹਿਊਮਨ ਇੰਟ ਤੋਂ ਟੈਕਨੀਕਲ ਐਨਾਲਿਸਿਸ ਤੋਂ ਜਿਹੜਾ ਹੈਗਾ ਸਾਡੀ ਟੀਮਸ ਨੇ ਅ ਅਕਿਊਜ਼ਡ ਆਈਡੈਂਟੀਫਾਈ ਕੀਤੇ ਉਹਨਾਂ ਨੂੰ ਨਾਮਿਨੇਟ ਕੀਤਾ ਗਿਆ ਇਨ ਬਿਟਵੀਨ ਜਿਹੜਾ ਹੈਗਾ ਉਹ ਸਾਡਾ ਅ ਨਾਕੇ ਲਗਾਇਆ ਵਾ ਸੀਗਾ ਜਿਹਦੇ ਵਿੱਚ ਕੁਝ ਲਕੀਦਨਾ ਤੋਂ ਨਾ ਕਿ ਉਸਦੀ ਬਾਲ ਚੱਲਦੀ ਸੀਗੀ ਆਜ ਨਾਕੇ ਤੇ ਇੱਕ ਸਸਪੈਕਟਿਡ ਮੋਟਰਸਾਈਕਲ ਨੂੰ ਰੋਕਣ ਦਾ ਸਾਡੀ ਟੀਮ ਨੇ ਸਾਰਾ ਕੀਤਾ ਬਟ ਉਹ ਉਸ ਟਾਈਮ ਮੌਕੇ ਤੇ ਭਜਾ ਲਿਆ ਜਦੋਂ ਇਹਨਾਂ ਨੇ ਰੁਕੀਨ ਚੋ ਦਾ ਪਿੱਛਾ ਕੀਤਾ ਸਾਡੀ ਟੀਮ ਨੇ ਐਸ ਐਚਓ ਸਿਟੀ ਦੀ ਟੀਮ ਨੇ ਤੇ ਉਹ ਫਿਰ ਇੱਥੇ ਆ ਕੇ ਸ਼ੇਰੋਂ ਦੇ ਨੇੜੇ ਉਹਦੇ ਨਾਲ ਕ੍ਰਾਸ ਫਾਇਰ ਹੋਇਆ ਉਹ ਜਦੋਂ ਆਪਣੀ ਮੋਟਰਸਾਈਕਲ ਤੋਂ ਡਿੱਗ ਗਿਆ ਤੇ ਉਹਨੇ ਪੁਲਿਸ ਟੀਮ ਤੇ ਫਾਇਰ ਕੀਤਾ ਤੇ ਇਹ ਕ੍ਰਾਸ ਫਾਇਰਿੰਗ ਚ ਜਿਹੜਾ ਹੈਗਾ ਉਹ ਇੰਜਰਡ ਹੋਇਆ ਤੇ ਉਹਨੂੰ ਫਰਦਰ ਇਮੀਡੀਏਟਲੀ ਹਸਪੀਟਲ ਲਿਜਾਇਆ ਗਿਆ ਹੈਗਾ ਜਿੱਥੇ ਉਹਦੀ ਸਿਚੁਏਸ਼ਨ ਜਿਹੜੀ ਹੈਗੀ ਉਹ ਠੀਕ ਤੁਸੀਂ ਜਾਰੀ ਹੈਗੀ ਫਰਦਰ ਅਸੀਂ ਫੋਲੋਅ ਕਰ ਰਹੇ ਹਾਂ ਕਿ ਉਹ ਪ੍ਰੋਪਰ ਟ੍ਰੀਟਮੈਂਟ ਹੋਵੇ ਤੇ ਜਿਹੜਾ ਦੋਸ਼ੀ ਦੱਸਿਆ ਗਿਆ ਹੈਗਾ ਉਹ ਆਕਾਸ਼ਦੀਪ ਅ ਕਿਸੇ ਮੁਕਦਮੇ ਦਾ ਦੋਸ਼ੀ ਜਿਹੜਾ ਹੈਗਾ ਉਹ ਜਿਹੜਾ ਜਿਹਨੇ ਪੈਟਰੋਲ ਬੰਬ ਛੁੱਟੇ ਸੀਗੇ ਤਰਨਤਾਰਨ ਵਿਖੇ ਜਿੰਡਿਆਲਾ ਰੋਡ ਤੇ ਉਹ ਦੋਸ਼ੀ ਹੈਗਾ ਫਰਦਰ ਜੇ ਇੱਕ ਦੋ ਜਿਹੜਾ ਰਹਿੰਦਾ ਦੋਸ਼ੀ ਹੈਗਾ ਉਹਨੂੰ ਵੀ ਸਾਡੀ ਟੀਮਸ ਲੱਗੀ ਹੋਈ ਹੈਗੀ ਜਿਹਨੂੰ ਅਸੀਂ ਜਲ ਰਾਉਂਡ ਅਪ ਕਰਾਂਗੇ ਤੇ ਸਾਡੀ ਟੀਮ ਨੇ ਬੜਾ ਟੈਕਨੀਕਲ ਇਨਵੈਸਟੀਗੇਸ਼ਨ ਤੇ ਸਿਸਟਮ ਕਰਕੇ ਐਨਾਲਿਸਿਸ ਕਰਕੇ ਉਹਨੂੰ ਫੜਨ ਵਾਸਤੇ ਕਾਫੀ ਕੰਮ ਕੀਤਾ ਹੈਗਾ ਆ ਕੋਈ ਵੀ ਇਸ ਤਰੀਕੇ ਦੀ ਜਿਹੜੀ ਇਨਸੀਡੈਂਟ ਹੁੰਦੀ ਹੈਗੀ ਇਮੀਡੀਏਟਲੀ ਪੁਲਿਸ ਨੂੰ ਰਿਪੋਰਟ ਕੀਤਾ ਜਾਵੇ ਜਿਹਦੇ ਵਿੱਚ ਕੋਈ ਐਕਸਟਰੂਸ਼ਨ ਕਾਲ ਕਰਪਟ ਆਇਆ ਜਾਂ ਇਦਾਂ ਦੀ ਕੋਈ ਥ੍ਰੈਟ ਆਵਦਾ ਸੋ ਦੈਟ ਅਸੀਂ ਉਹਨੂੰ ਆ ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਫੜ ਕੇ ਸਜ਼ਾ ਦੇ ਲਾ ਸਕਦੇ ਹਾਂ ਥੈਂਕ ਯੂ